ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਵਾਹ ਵਾਹ ਸਰਕਾਰੇ ਨੀ, ਤੇਰੇ ਝੂਠੇ ਨਿਕਲੇ ਲਾਰੇ ਨੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਹੋ ਇੰਡੀਅਨ ਟੀਵੀ ਨਿਊਜ਼ ਤੇ ਮੈਂ ਹਾਂ ਤੀਰ ਸਿੰਘ ਸਨੇਰ। ਗੱਲ ਕਰੀਏ, ਜਦੋਂ ਸਰਕਾਰਾਂ ਆਉਂਦੀਆਂ ਨੇ ਤਾਂ ਉਦੋਂ ਬੜੇ ਪੋਚੇ ਮਾਰੇ ਜਾਂਦੇ ਨੇ, ਗਰੀਬਾਂ ਦੇ ਘਰ ਹੱਥ ਜੋੜੇ ਜਾਂਦੇ ਨੇ, ਤਾਂ ਬਹੁਤ ਲਾਲਚ ਦਿੱਤਾ ਜਾਂਦਾ, ਤੁਹਾਡੇ ਕੰਮ ਹੋਣਗੇ, ਪਰ ਕੰਮ ਦਾ ਕੀ, ਉਹਨਾਂ ਦੇ ਖੂਨ ਪਸੀਨੇ ਦੀ ਜਿਹੜੀ ਕਮਾਈ ਹੈ ਉਹ ਨਹੀਂ ਮਿਲਦੀ। ਅੱਜ ਅਸੀਂ ਜੀਰਾ ਬਲਾਕ ਦੇ ਵਿੱਚ ਖੜੇ ਆ। ਅੱਜ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਥਾਵਾਂ ਤੋਂ ਜਿਹੜੇ ਅੱਜ ਕੀ ਲੋੜ ਪੈ ਗਈ, ਇੰਨੀ ਗਰਮੀ ਦੇ ਵਿੱਚ ਤੁਸੀਂ ਬੈਠੇ ਹੋ, ਖੂਨ ਪਸੀਨਾ ਕਰ ਰਹੇ ਹੋ, ਤੁਸੀਂ ਹੱਕ ਦੀ ਅ, ਕਮਾਈ ਖਾਣ ਵਾਲੇ ਅੱਜ ਧੁੱਪ ਗਰਮੀ ਦੇ ਵਿੱਚ ਬੈਠੇ ਹੋ।
ਸਭ ਤੋਂ ਪਹਿਲਾਂ ਤਾਂ ਪ੍ਰੈਸ ਵਾਲਿਆਂ ਦਾ ਨਿੱਘਾ ਸਵਾਗਤ ਆ। ਕੋਈ ਵੀ ਗਰੀਬ ਦੀ ਆਵਾਜ਼ ਨਹੀਂ ਉਠਾਉਂਦਾ। ਅੱਜ ਜੀਰਾ ਬਲਾਕ ਦੇ ਵਿੱਚ ਪ੍ਰੈਸ ਵਾਲੇ ਆਏ ਆ, ਉਹਨਾਂ ਦੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹਾਂਗੇ ਕਿ ਜਿਹੜੀ ਸਰਕਾਰ ਸਾਡੇ ਤੋਂ ਧੋਖੇ ਨਾਲ ਵੋਟ ਲੈ ਗਈ ਕਿ ਆਪ ਆਮ ਆਦਮੀ ਹੋ, ਆਪ ਕੀ ਸਰਕਾਰ ਆ, ਆਪ ਕੀ ਵੋਟ ਪੈ ਗਈ, ਸਰਕਾਰ ਬਣ ਗਈ ਤੇ ਆਪ ਖੁਦ ਕੰਮ ਕਰੇਂਗੇ। ਉਹ ਸੋਸ਼ਲ ਮੀਡੀਆ ਰਾਹੀਂ ਅਸੀਂ ਕੇਜਰੀਵਾਲ ਨੂੰ ਦੇਖਦੇ ਸੀਗੇ, ਭਰੋਸਾ ਕਰ ਲਿਆ ਸੀ, ਵੋਟ ਪਾ ਦਿੱਤੀ ਕਿ ਲੋਗੋ ਸਾਡਾ, ਝਾੜੂ ਸਾਡਾ, ਆਮ ਆਦਮੀ ਸਾਨੂੰ ਕਿਹਾ ਜਾਂਦਾ ਤੇ ਅਸੀਂ ਦੂਸਰੀਆਂ ਸਰਕਾਰਾਂ ਤੋਂ ਦੁਖੀ ਹੋ ਕੇ ਅਸੀਂ ਉਹਨਾਂ ਨੂੰ ਵੋਟ ਪਾਈ ਆ। ਲੇਕਿਨ ਇਹ ਜਿਹੜੀ ਆਪ ਸਰਕਾਰ ਆ, ਲੇਕਿਨ ਉਹਨਾਂ ਤਾਂ ਸਾਡਾ ਰੁਜ਼ਗਾਰ ਹੀ ਖੋਹ ਲਿਆ ਕਿ ਅੱਜ ਉਹਨਾਂ ਦੇ ਜਿਹੜੇ ਘੜੰਮ ਚੌਧਰੀ ਚੁਣੇ ਹੋਏ ਨੇ ਥੱਲੇ ਤੇ ਉਹ ਸਾਡੇ ਮਨਰੇਗਾ ਮਜ਼ਦੂਰਾਂ ਨੂੰ ਜੇ ਮਸਟੋਲ ਕੱਢਿਆ ਜਾਂਦਾ ਤੇ ਕਹਿੰਦੇ ਬੰਦ ਕਰ ਦਿਓ ਕੰਮ, ਜੇ ਕੰਮ ਕੀਤਾ ਗਿਆ ਤਾਂ ਉਹ ਕਹਿੰਦੇ ਨੇ ਜੀ ਜ਼ੀਰੋ ਚ ਪਾ ਦਿਓ ਜੀ। ਇਹ ਪੂਰੇ ਬਲਾਕਾਂ ਤੇ ਦਬਾਅ ਹੈਗਾ। ਇਸ ਦੇ ਸੰਬੰਧ ਵਿੱਚ ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਨੂੰ, ਐਡੀਸ਼ਨਲ ਡਿਪਟੀ ਕਮਿਸ਼ਨਰ ਨੂੰ ਅਸੀਂ ਲੈਟਰ ਦਿੱਤੇ ਸੀਗੇ ਅ, ਆਪਣੇ ਲੈਟਰ ਪੈਡ ਤੇ ਸਮੂਹ ਮਜ਼ਦੂਰ ਵੈਲਫੇਅਰ ਸਭਾ ਤੇ। ਉਹਨਾਂ ਨੇ ਸਾਨੂੰ ਇੱਕ ਉਨੱਤੀ ਤਰੀਕ ਦਾ ਲੈਟਰ ਜਾਰੀ ਕੀਤਾ ਸੀਗਾ ਵੀ ਤੁਸੀਂ ਜੀਰਾ ਬਲਾਕ 'ਚ ਜਾਣਾ ਤੇ ਇੱਥੋਂ ਦੇ ਪ੍ਰਸ਼ਾਸਨ ਨੇ ਲਾਪਰਵਾਹੀ ਕੀਤੀ ਆ। ਇੱਥੇ ਕੋਈ ਸਟਾਫ ਨਹੀਂ ਹੈ। ਬੀਡੀਓ ਸਾਹਿਬ ਵੀ ਬਾਅਦ ਚ ਆਇਆ, ਏਪੀਓ ਸਾਹਿਬ ਵੀ ਕਹਿ ਰਿਹਾ ਸੀ ਸਾਨੂੰ ਪਤਾ ਹੀ ਨਹੀਂ ਹੈ। ਇਸ ਦੇ ਸੰਬੰਧ 'ਚ ਜਿਹੜੀ ਮਨਰੇਗਾ ਹੈਗੀ ਆ, ਲੋਕਤੰਤਰ ਹੈਗਾ, ਉਹਦਾ ਗਲ ਘੁੱਟਿਆ ਜਾ ਰਿਹਾ ਤੇ ਉਹ ਦਿਨੋਂ ਦਿਨ ਸਾਨੂੰ ਕਮਜ਼ੋਰ ਕੀਤਾ ਜਾ ਰਿਹਾ। ਸਾਨੂੰ ਇਸ ਲਈ ਬਲਾਕ ਵਿੱਚ ਮਜਬੂਰੀ ਤੌਰ ਤੇ ਸਾਨੂੰ ਇੱਥੇ ਧਰਨਾ ਪ੍ਰਦਰਸ਼ਨ।
ਆ ਕੀ ਲੱਗਦਾ ਵਾ, ਤੁਸੀਂ ਕੈਮਰੇ ਦੇ ਪਿੱਛੇ ਕਹਿ ਰਹੇ ਸੀ ਕਿ ਹੈ ਨਾ ਐਮਐਲਏ ਸਾਹਿਬ ਦੀ ਕੋਠੀ ਤੋਂ ਫੋਨ ਆਉਂਦਾ ਵੀ ਕੰਮ ਬੰਦ ਕਰ ਦਿਓ, ਇਹ ਇਹ ਮਸਲਾ ਕੀ?
ਬਿਲਕੁਲ ਜੀ, ਮਸਲਾ ਇਹ ਆ ਕਿ ਜਿਹੜੀ ਮਨਰੇਗਾ ਹੈਗੀ ਆ, ਹਰ ਇੱਕ ਨੇਤਾ ਦੀ ਨਿਗਾਹ ਟਿਕੀ ਹੋਈ ਆ ਕਿ ਮਨਰੇਗਾ ਦਾ ਅ, ਜਿਹੜਾ ਹੈਗਾ ਅ, ਕੰਮ ਹੈਗਾ, ਫੋਟੋ ਇੱਕ ਜਗ੍ਹਾ ਤੇ ਲੱਗੀ ਹੁੰਦੀ ਹੈ, ਉਸੇ ਫੋਟੋ ਨੂੰ ਚੱਕ ਕੇ ਦੂਜੇ ਮਸਟੋਲ ਤੇ ਲਾ ਦਿੰਦੇ ਆ, ਉਸੇ ਮਸਟੋਲ ਨੂੰ ਲਾ ਚੱਕ ਕੇ ਤੀਜੇ ਚ ਲਾ ਦਿੰਦੇ ਆ। ਇੱਕ ਫੋਟੋ ਕਈ ਕਈ ਮਸਟੋਲਾਂ ਤੇ ਜਾਂਦੀ ਆ ਤੇ ਉਹ ਐਮਐਲਏ ਰਾਹੀਂ, ਪ੍ਰਸ਼ਾਸਨ ਰਾਹੀਂ ਜਿਹੜਾ ਮਿਲ ਕੇ ਜਿਹੜਾ ਪੈਸਾ ਹੈਗਾ ਉਹ ਵੰਡਿਆ ਜਾਂਦਾ ਜੀ।
ਹਾਂ, ਅੱਜ ਤੁਹਾਡੀ ਮੀਟਿੰਗ ਹੋਈ ਆ ਤੇ ਕੀ ਕਹਿਣਾ ਚਾਹੁੰਦੇ ਹੋ ਵੀ ਮੀਟਿੰਗ ਦੇ ਵਿੱਚ ਕੀ ਮੁੱਦਾ ਹੋਇਆ ਸੀਗਾ, ਕੀ ਵਿਸ਼ਵਾਸ ਦਿਵਾਇਆ ਗਿਆ?
ਦੇਖੋ ਜੀ, ਇਹ ਕੋਈ ਅੱਜ ਤੋਂ ਨਵੀਂ ਗੱਲ ਨਹੀਂ ਹੈ। ਜਦੋਂ ਅਸੀਂ ਪ੍ਰਸ਼ਾਸਨ ਨੂੰ ਆ ਕੇ ਰੂਬਰੂ ਹੁੰਨੇ ਆ, ਪਬਲਿਕ ਪਬਲਿਕ ਰਾਹੀਂ ਆਪਣੇ ਸੰਵਿਧਾਨ ਦੀ ਗੱਲ ਕਰਦੇ ਹਾਂ, ਹੱਕਾਂ ਦੀ ਗੱਲ ਕਰਦੇ ਹਾਂ, ਸਾਨੂੰ ਮਿੱਠੀਆਂ ਗੋਲੀਆਂ ਦੇ ਕੇ, ਟੌਫੀਆਂ ਦੇ ਕੇ ਮੋੜਿਆ ਜਾਂਦਾ ਹੈ ਔਰ ਗੱਲਾਂ ਨਾਲ ਬਹੁਤ ਮਿੱਠੇ ਹੋ ਕੇ ਸਾਨੂੰ ਮੋੜਿਆ ਜਾਂਦਾ, ਲਓ ਜੀ, ਕੰਮ ਤੁਹਾਡਾ ਚੱਲ ਜਾਏਗਾ, ਕੋਈ ਸਰਕਾਰੀ ਦਬਾਅ ਨਹੀਂ ਹੈਗਾ। ਜੇ ਸਰਕਾਰੀ ਦਬਾਅ ਨਹੀਂ ਹੈ ਤੇ ਸਾਡਾ ਮਸਟੋਲ ਜੀਆਰਐਸ ਫੋਨ ਕਰਕੇ ਕਹਿੰਦਾ ਵੀ ਭਾਈ, ਤੁਹਾਨੂੰ ਹੁਣ ਮਸਟੋਲ ਮਿਲਣਾ ਹੀ ਨਹੀਂ ਹੈ, ਆਹ ਤੁਹਾਡਾ ਮਸਟੋਲ ਨਿਕਲਿਆ ਜੀ, ਦਫ਼ਤਰ ਵੱਲੋਂ ਫੋਨ ਆਇਆ ਜੀ, ਇਹ ਕੰਮ ਬੰਦ ਕਰ ਦਿਓ ਜੀ।
ਇਹ ਤੁਹਾਨੂੰ ਧਮਕੀ ਦਿੰਦੇ ਆ ਜਾਂ ਪਿਆਰ ਨਾਲ ਹੀ ਸਮਝਾਉਂਦੇ ਆ?
ਪੜਾਣਾ ਧਮਕੀਆਂ ਤਾਂ ਬਹੁਤ ਮਿਲ ਰਹੀਆਂ ਜੀ। ਹੋਰ ਛੱਡੋ ਤੁਸੀਂ, ਪਹਿਲੇ ਸਰਕਾਰਾਂ ਦੇ ਐਮਐਲਏ ਤਾਂ ਸਾਨੂੰ ਇੱਕ ਗੱਲ ਤਾਂ ਕਹਿੰਦੇ ਸੀ ਕਿ ਬੱਗਾ ਸਿੰਘ ਨੂੰ ਜੇਲ੍ਹ 'ਚ ਧੱਕ ਦੇਣਾ। ਆ ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ, ਜਿਹੜੇ ਚੁਣੇ ਹੋਏ ਐਮਐਲਏ ਨੂੰ ਤਾਂ ਬੋਲਣ ਦਾ ਵੱਲ ਨਹੀਂ, ਉਹ ਤਾਂ ਇੱਕ ਹੀ ਗੱਲ ਕਰਦੇ, ਬੱਗਾ ਸਿੰਘ ਨੂੰ ਧੱਕ ਦੇਣਾ। ਪਤਾ ਨਹੀਂ ਕਿਹੜੀ ਜਗ੍ਹਾ ਤੇ ਧੱਕ ਦੇਣਾ, ਇਹ ਤਾਂ ਕਲੀਅਰ ਕਰਨਾ ਚਾਹੀਦਾ ਨਾ। ਇਹਨਾਂ ਨੂੰ ਤਾਂ ਬੋਲਣ ਦੀ ਵੱਲ ਨਹੀਂ ਹੈਗੇ ਇਹਨਾਂ ਨੂੰ।
ਸੁਰਜੀਤ ਸਿੰਘ ਵੀਡੀਓ ਜੀਰਾ। ਅੱਜ ਨਰੇਗਾ ਯੂਨੀਅਨ ਵੱਲੋਂ ਜਿਹੜਾ ਸਾਡੇ ਧਰਨਾ ਲਾਇਆ ਸੀਗਾ ਆਪਣੀਆਂ ਮੰਗਾਂ ਨੂੰ ਲੈ ਕੇ, ਅਹ ਇਹਦੇ ਬਾਰੇ ਸਾਨੂੰ ਪਹਿਲਾਂ ਤਾਂ ਕੋਈ ਪਤਾ ਨਹੀਂ ਸੀਗਾ ਵੀ ਇਹਨਾਂ ਨੇ ਅੱਜ ਆਉਣਾ ਵਾ। ਅਸੀਂ ਜੇ ਇਹਨਾਂ ਨੂੰ ਪਤਾ ਹੁੰਦਾ ਤਾਂ ਅਸੀਂ ਨਾਲ ਆਪਣਾ ਜੀਆਰਐਸ ਸਟਾਫ ਜਿਹੜਾ ਉਹਨਾਂ ਨੂੰ ਵੀ ਬੁਲਾ ਲੈਂਦੇ। ਬਾਕੀ ਇਹਨਾਂ ਦੀਆਂ ਜਿਹੜੀਆਂ ਮੰਗਾਂ ਬਿਲਕੁਲ ਜਾਇਜ਼ ਵਾ। ਕਿਤੇ ਕੰਮ ਦੀ ਜ਼ਰੂਰਤ ਹੈਗੀ ਆ, ਉੱਥੇ ਕਈ ਵਾਰੀ ਸਾਡੇ ਕੋਲ ਪ੍ਰੋਜੈਕਟ ਪਾਸ ਨਹੀਂ ਹੁੰਦਾ, ਅਸੀਂ ਪੂਰੇ ਐਫਰਟ ਕਰਕੇ ਉੱਥੇ ਕੰਮ ਪਾਸ ਕਰਵਾ ਕੇ ਇਹਨਾਂ ਨੂੰ ਭਰੋਸਾ ਦਵਾਇਆ ਵਾ ਵੀ ਤੁਹਾਨੂੰ ਜਿੱਥੇ ਵੀ ਜਿਹੜੇ ਵੀ ਪਿੰਡ ਵਿੱਚ ਤੁਸੀਂ ਚਾਹੁੰਦੇ ਕੰਮ, ਹਰ ਪਿੰਡ ਵਿੱਚ ਅਸੀਂ ਦੇਣ ਲਈ ਪਾਬੰਦ ਹਾਂ।
ਸਰ, ਇਹਨਾਂ ਦਾ ਕਹਿਣਾ ਕਿ ਜਿਹੜਾ ਗਰੀਬ ਲੋਕਾਂ ਦਾ ਜੇ ਕੋਈ ਪ੍ਰੋਬਲਮ ਆ ਜਾਂਦੀ ਹੈ ਜਾਂ ਕੋਈ ਰਸਤੇ 'ਚ ਮਰ ਜਾਂਦਾ, ਉਹਦਾ ਕੋਈ ਕਲੇਮ ਮਿਲਦਾ ਜਾਂ ਨ- ਮਿਲੂਗਾ ਜਾਂ ਨਹੀਂ ਮਿਲੂਗਾ?
ਹਾਂਜੀ, ਆਪ ਆਪਣੇ ਪੜਾਣੇ ਦੇ ਵਿੱਚ ਜਿੱਦਾਂ ਨਰੇਗਾ ਵਰਕਰ ਦੀ ਅਹ, ਮੌਤ ਹੋਈ ਹੈ ਐਕਸੀਡੈਂਟ ਦਰਮਿਆਨ, ਅਹ, ਉਹਨਾਂ ਉਹਦੇ ਵਾਸਤੇ ਅਸੀਂ ਕੇਸ ਬਣਾ ਕੇ ਆਪਣੇ ਉੱਚ ਅਧਿਕਾਰੀਆਂ ਨੂੰ ਭੇਜਾਂਗੇ। ਜੋ ਵੀ ਜਿੰਨਾ ਵੀ ਹੋ ਸਕਿਆ, ਜੋ ਜੋ ਅਹ, ਉੱਪਰੋਂ ਹੈਗਾ ਵਾ ਅਹ, ਨਰੇਗਾ ਦੇ ਵਿੱਚ ਬੈਨੀਫਿਟ ਦੇਣਾ, ਉਹ ਅਸੀਂ ਦਵਾਵਾਂਗੇ।